ਪਿੰਡ ਦੋਦਾ ਵਿਖੇ ਸਰਕਾਰ ਦੀਆਂ ਹਦਾਇਤਾਂ ਤੇ ਦੋਦਾ ਦੇ ਕਮਿਊਨਿਟੀ ਸੈਂਟਰ ਵਿੱਚ ਆਪ ਸਰਕਾਰ ਆਪਕੇ ਦੁਆਰ ਤਹਿਤ ਕੈਂਪ ਲਗਾਇਆ ਗਿਆ ਹੈ। ਕਮਾਲ ਦੀ ਗੱਲ ਇਹ ਹੈ ਇਹ ਰਹੀ ਹੈ ਕਿ ਕੈਂਪ ਵਿੱਚ ਲਈ ਬਿਜਲੀ ਦਾ ਪ੍ਰਬੰਧ ਬਿਜਲੀ ਚੋਰੀ ਕਰਕੇ ਕੀਤਾ ਗਿਆ। ਦੱਸ ਦਈਏ ਕਿ ਪਾਵਰਕੌਮ ਵੱਲੋਂ ਵੀ ਲੋਕਾਂ ਨੂੰ ਟੇਬਲ ਲਗਾ ਕੇ ਮੁਸ਼ਕਲਾਂ ਸੁਣੀਆਂ ਗਈਆਂ। ਐਸਡੀਓ ਦੋਦਾ ਵੀ ਆਪਣੀ ਟੀਮ ਨਾਲ ਉੱਥੇ ਮੌਜੂਦ ਸਨ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਕੁੰਡੀ ਲਾ ਕੇ ਸ਼ਰੇਆਮ ਬਿਜਲੀ ਚੋਰੀ ਕੀਤੀ ਗਈ ਹੈ, ਪਰ ਕਿਸੇ ਵੀ ਅਧਿਕਾਰੀ ਦੀ ਹਿੰਮਤ ਨਹੀਂ ਪਈ ਕਿ ਉਹ ਬਿਜਲੀ ਚੋਰੀ ਰੋਕ ਸਕੇ। ਸਮਾਗਮ ਲੰਮਾ ਸਮਾਂ ਚੱਲਦਾ ਰਿਹਾ, ਪਰ ਵਿਭਾਗ ਦੇ ਅਧਿਕਾਰੀ ਤਾਂ ਪੱਤਰਕਾਰਾਂ ਨੂੰ ਵੇਖ ਆਪਣਾ ਟੇਬਲ ਖਾਲੀ ਕਰਕੇ ਚੱਲਦੇ ਬਣੇ। ਉਸ ਮਗਰੋਂ ਵੀ ਬਿਜਲੀ ਚੋਰੀ ਹੁੰਦੀ ਰਹੀ। ਆਮ ਚਰਚਾ ਰਹੀ ਹੈ ਕਿ ਪ੍ਰੋਗਰਾਮ ਸਰਕਾਰ ਦਾ ਹੋਣ ਕਾਰਨ ਕੋਈ ਅਧਿਕਾਰੀ ਕਾਰਵਾਈ ਕਰਨ ਦੇ ਹੱਕ ਵਿੱਚ ਨਹੀਂ ਜਾਪਦਾ। ਉੱਥੇ ਜਦੋਂ ਕੈਂਪ ਦੇ ਪ੍ਰਬੰਧਕ ਪਰਮਜੀਤ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਮੰਨਿਆ ਕਿ ਸਪਲਾਈ ਸਿੱਧੀ ਲਾਈ ਹੈ, ਪਰ ਮੌਕੇ ਤੇ ਬਿਜਲੀ ਖਰਾਬ ਹੋਣ ਕਾਰਨ ਅਜਿਹਾ ਕਰਨਾ ਪਿਆ। ਉਧਰ ਜਦ ਇਸ ਸੰਬੰਧੀ ਐਸਡੀਓ ਦੋਦਾ ਕੁਲਦੀਪ ਸਿੰਘ ਪਾਵਰਕੌਮ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਬਿਜਲੀ ਚੋਰੀ ਸੰਬੰਧ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ। ਉਧਰ ਐਕਸੀਅਨ ਗਿੱਦੜਬਾਹਾ ਕਮਲਜੀਤ ਸਿੰਘ ਮਾਨ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਐਸਡੀਓ ਦੋਦਾ ਦੀ ਡਿਊਟੀ ਲਗਾ ਦਿੱਤੀ ਹੈ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਆਓ ਮਾਰਦੇ ਹਾਂ ਪੂਰੀ ਖਬਰ ਤੇ ਨਜ਼ਰ।
ਜਿਹੜਾ ਕੈਂਪ ਲਗਾਇਆ ਗਿਆ, ਇਹਦਾ ਟਾਈਮ ਸੀ ਸਵੇਰ ਦਸ ਵਜੇ ਤੋਂ ਸਾਢੇ ਬਾਰਾਂ ਵਜੇ ਤੱਕ ਲੱਗਿਆ ਜੀ। ਇੱਥੇ ਲਗਭਗ ਬਿਆਲੀ ਤਰਤਾਲੀ ਮਹਿਕਮਿਆਂ ਦੇ ਡੈਸਕ ਲੱਗੇ ਸੀ। ਮਤਲਬ ਲੋਕ ਆਏ, ਸਾਰਿਆਂ ਦੇ ਮੌਕੇ 'ਤੇ ਕੰਮ ਹੋਏ। ਜਿਹੜੇ ਕੰਮ ਨਹੀਂ ਹੋ ਸਕੇ, ਉਹਨਾਂ ਨੂੰ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਵਾਅਦਾ ਕੀਤਾ ਗਿਆ ਪ੍ਰਸ਼ਾਸਨ ਵੱਲੋਂ, ਸੰਬੰਧਿਤ ਮਹਿਕਮਿਆਂ ਵੱਲੋਂ ਵੀ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਉਹਨਾਂ ਨੂੰ ਨਿਪਟਾਇਆ ਜਾਊਗਾ। ਅਤੇ ਇਹ ਸਰਕਾਰ ਦੀ ਬਹੁਤ ਵਧੀਆ ਚੰਗਾ ਕਦਮ ਹੈ ਜੀ। ਲੋਕਾਂ ਵਿੱਚ ਇਸ ਕੈਂਪ ਪ੍ਰਤੀ ਬਹੁਤ ਉਤਸ਼ਾਹ ਉਤਸ਼ਾਹ ਹੈ ਅਤੇ ਅਸੀਂ ਉਮੀਦ ਕਰਦੇ ਹਾਂ ਕਿ ਲੋਕ ਹੁਣ ਇਸ ਤੋਂ ਬਾਅਦ ਆਪਣੇ ਪਿੰਡ ਸੁਖਨਾ ਵੱਲੋਂ ਲੱਗ ਰਿਹਾ ਕੈਂਪ ਜੀ, ਉਹ ਸ਼ਾਮ ਤੱਕ ਉਹ ਚੱਲੂਗਾ। ਹਰ ਰੋਜ਼ ਹਰ ਨਗਰ ਵਿੱਚ ਕਿਸੇ ਨਾ ਕਿਸੇ ਪਿੰਡ ਵਿੱਚ ਸ਼ਡਿਊਲ ਬਣਿਆ ਪੂਰਾ ਪ੍ਰੋਗਰਾਮ ਹੁੰਦਾ ਅਤੇ ਲੋਕਾਂ ਨੂੰ ਅਸੀਂ ਕਹਿੰਦੇ ਹਾਂ ਵੀ ਲੋਕਾਂ ਨੂੰ ਇਸ ਸਹੂਲਤ ਦਾ ਵੱਧ ਤੋਂ ਵੱਧ ਫਾਇਦਾ ਲੈਣਾ ਚਾਹੀਦਾ। ਇਹਦਾ ਟਾਈਟਲ ਹੈ ਵੀ ਸਰਕਾਰ ਆਪਕੇ ਦੁਆਰ। ਸਾਰੇ ਮਹਿਕਮੇ ਪਿੰਡ ਦੇ ਵਿੱਚ ਆ ਰਹੇ ਆ ਅਤੇ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰ ਰਹੇ ਆ। ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰ, ਸਾਰੇ ਪ੍ਰਬੰਧ ਤੁਹਾਡੇ ਵੱਲੋਂ ਮੁਕੰਮਲ ਕੀਤੇ ਗਏ ਇਹਦੇ ਵਿੱਚ ਜੀ?
ਧੰਨਵਾਦ। ਹਾਂਜੀ, ਇਹਦਾ ਸਾਰਾ ਪ੍ਰਬੰਧ ਹੈ ਗ੍ਰਾਮ ਪੰਚਾਇਤ ਵੱਲੋਂ ਕੀਤਾ ਗਿਆ ਜੀ। ਬਲਾਕ ਵਿਕਾਸ ਤੇ ਪੰਚਾਇਤ ਅਫਸਰ ਗਿੱਦੜਬਾਹਾ ਜੀ ਦੀ ਰਹਿਨੁਮਾਈ ਹੇਠ ਹੋਇਆ ਜੀ।
ਤੇ ਇੱਕ ਸਰ, ਜਿਵੇਂ ਵੇਖ ਲਈਏ, ਜਿਵੇਂ ਸਾਨੂੰ ਪਤਾ ਲੱਗਿਆ ਕੁੰਡੀ ਲਾ ਕੇ ਕੰਮ ਚਲਾਇਆ ਜਾ ਰਿਹਾ, ਕੋਈ ਬਿਜਲੀ ਬੋਰਡ ਤੋਂ ਅਪਲਾਈ ਨਹੀਂ ਕਰਿਆ ਤੁਸੀਂ ਇਹਦੇ ਸੰਬੰਧ?
ਨਹੀਂ, ਕਨੈਕਸ਼ਨ ਇੱਥੇ ਲੱਗਿਆ ਜੀ ਅਤੇ ਉਹ ਮੌਕੇ 'ਤੇ ਉਹਦੀ ਤਾਰ ਖਰਾਬ ਹੋ ਗਈ ਅਚਾਨਕ ਅਤੇ ਉਹ ਰੋਡ ਪਾਰ ਕਰਕੇ ਆ ਰਹੀ ਹੈ ਤਾਰ, ਮਤਲਬ ਐਟ ਏ ਟਾਈਮ ਉਹ ਉਹ ਮਸਲਾ ਹੱਲ ਨਹੀਂ ਹੁੰਦਾ ਸੀ।
ਬਿਜਲੀ ਦੀ ਖਰਾਬੀ ਸੀ ਅੱਜ,
ਇਸ ਕਰਕੇ ਮੌਕੇ 'ਤੇ ਅਚਨਚੇਤੀ ਵੀ ਪ੍ਰਬੰਧ ਕੀਤੇ ਗਏ, ਤਾਂ ਕਰਕੇ ਲਾਉਣਾ ਪਿਆ ਜੀ।
ਲੋਕਾਂ ਦੀ ਖੱਜਲ ਖੁਆਰੀ ਨਾ ਹੋ ਸਕੇ।
ਵੈਸੇ ਸਾਰਾ ਕੁਛ ਲੱਗਿਆ।
ਠੀਕ ਹੈ ਜੀ।
ਹਾਂਜੀ, ਧੰਨਵਾਦ।
ਅਹ ਇਹਦੇ ਬਾਰੇ ਤੁਹਾਡਾ ਫੋਨ ਆਇਆ ਜਦੋਂ, ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਤੇ ਐਸ ਡੀ ਓ ਦੋਦਾ ਤੋਂ ਇਹਦੇ ਬਾਰੇ ਪਤਾ ਕੀਤਾ ਗਿਆ ਤਾਂ ਉਹਨਾਂ ਵੱਲੋਂ ਉਹ ਦੱਸਿਆ ਗਿਆ ਵੀ ਉਹਨਾਂ ਨੂੰ ਵੀ ਨਹੀਂ ਪਤਾ ਸੀਗਾ ਵੀ ਇਹ ਇੱਥੇ ਆਪਣਾ ਸਪਲਾਈ ਕਿਵੇਂ ਚੱਲ ਰਹੀ ਹੈ। ਜਦੋਂ ਚੈੱਕ ਕੀਤਾ ਗਿਆ ਤਾਂ ਮੌਕੇ 'ਤੇ ਉਹਨਾਂ ਨੂੰ ਅਹ ਕਾਰਵਾਈ ਕਰਨ ਲਈ ਕਹਿ ਦਿੱਤਾ ਗਿਆ ਹੈ। ਜਿਹੜੀ ਪੀ ਐਸ ਪੀ ਸੀ ਐਲ ਦੀਆਂ ਹਦਾਇਤਾਂ ਮੁਤਾਬਕ ਕਾਰਵਾਈ ਬਣੂਗੀ, ਉਹ ਕੀਤੀ ਜਾਊਗੀ।
ਗਿੱਦੜਬਾਹਾ ਤੋਂ ਸੋਨੀ ਟੱਲਾ ਦੀ ਰਿਪੋਰਟ।